ਆਹ ਅਸੀਂ ਪਿੰਡਾਂ ਵਾਲੇ ਨਾ ਕਰੋਨਾ ਮਾਰ ਰਹੇ ਹਾਂ, ਭਾਵੇਂ ਕਰੋਨਾ ਦਾ ਪਿਓ ਆ ਜੇ, ਕਿਉਂਕਿ ਪੰਜਾਬ ਦੇ ਪਿੰਡਾਂ ਵਾਲਿਆਂ ਨੇ ਤੇ ਖਾਸ ਕਰਕੇ ਪੰਜਾਬੀਆਂ ਨੇ ਪੂਰੇ ਸਾਲ ਦਾ ਸਮਾਨ ਆਪਦਾ ਵੀ ਤੇ ਪਸ਼ੂਆਂ ਦਾ ਵੀ, ਹੈ ਨਾ, ਆਪਦੀ ਕਣਕ ਡਰੰਮਾਂ 'ਚ ਪਾ ਕੇ ਰੱਖ ਲੈਣੀ ਹੁੰਦੀ ਹੈ ਵੀ ਭਾਵੇਂ ਕੋਈ ਮਰਜ਼ੀ ਤੁਰਿਆ ਆਵੇ, ਘੱਟੋ ਘੱਟ ਰੋਟੀ ਮਿਲਦੀ ਰਹਿਣੀ ਹੈ, ਠੀਕ ਹੈ, ਤੇ ਆਪਦਾ ਖਾ ਕੇ ਸੌਂਦੇ ਰਵਾਂਗੇ ਚਾਹੇ ਕਰੋਨਾ ਵੀ ਆਏ। ਦੂਜਾ ਫਿਕਰ ਹੁੰਦਾ ਸਾਨੂੰ ਪਸ਼ੂਆਂ ਦਾ, ਠੀਕ ਹੈ, ਵੀ ਕਿਤੇ ਪਸ਼ੂ ਆ ਜਿਹੜਾ ਡੰਗਰ ਵੱਛਾ ਇਹ ਨਾ ਭੁੱਖੇ ਮਰ ਜਾਣ, ਠੀਕ ਹੈ।
ਮੈਂ ਬਣਾ ਲੈਣੀ, ਆਪੇ ਪਾ ਦੇਣੀ ਆ, ਇਹ ਤਾਂ ਕੁਛ ਨਹੀਂ ਹੈਗਾ।
ਉਹਦੇ ਵਾਸਤੇ ਜਿਹੜਾ ਆਪਦੀਆਂ ਸਵਾਤਾਂ, ਠੀਕ ਆ, ਫਿਰਨੀਆਂ ਦੇ ਵਿੱਚ ਜਿਹੜੀਆਂ ਹੈਗੀਆਂ ਤੂੜੀਆਂ ਰਹਿਣ, ਤਾਂ ਕਿ ਚੱਲ ਇਹ ਵੀ ਸਾਡੇ ਵਾਂਗੂ ਜਿਹੜਾ ਕੋਈ ਸਾਡੇ ਪਸ਼ੂ ਜਿਹੜੇ ਹੈਗੇ ਆ ਭੁੱਖੇ ਨਾ ਮਰਨ। ਤਾਂ ਸਾਰਿਆਂ ਨਾਲੋਂ ਵੱਧ ਜਿਹੜਾ ਯੋਗਦਾਨ ਹੁੰਦਾ ਇਹਨਾਂ ਮਜ਼ਦੂਰ ਭਰਾਵਾਂ ਦਾ ਕਿਸਾਨਾਂ ਨਾਲ, ਕਿਉਂਕਿ ਨੌ ਮਾਸ ਦਾ ਰਿਸ਼ਤਾ ਬਹੁਤ ਲੰਮੇ ਸਮੇਂ ਤੋਂ। ਸੋ ਇਹ ਪੰਜਾਬ ਹੀ ਹੈ ਜਿਹੜਾ ਸਾਲ ਭਰ ਆਪਦਾ ਅੰਨ ਆਪਦੇ ਪੂਰੀ ਦਿਨ ਦੁਨੀਆ ਜਿੱਥੇ ਪੰਜ ਦਿਨ ਕਮਾ ਕੇ ਵੀਕਐਂਡ ਤੇ ਡਾਊਨ 'ਚ ਵਿਸ਼ਵਾਸ ਰੱਖਦੇ ਆ, ਸਾਡੇ ਪੂਰਵਜਾਂ ਨੇ ਸਿਖਾਇਆ ਭਾਈ ਆਪਦਾ ਸਾਲ ਦਾ ਰਾਸ਼ਨ ਰੱਖੋ, ਕੀ ਪਤਾ ਕਿਹੋ ਜਿਹੇ ਦਿਨ ਦੇਖਣੇ ਪਏ।